ਸਵਾਸੋ ਘੰਟੇ ਤੋਂ ਉੱਪਰ ਹੋ ਗਿਆ ਕਿ ਪ੍ਰਧਾਨ ਜੀ ਨੇ ਪਾਣੀ ਵੀ ਛੱਡ ਦਿੱਤਾ ਡਾਕਟਰਾਂ ਦਾ ਇਹ ਕਹਿਣਾ ਕਿ ਕਿਸੇ ਵੀ ਟਾਈਮ ਸਾਈਲੈਂਟ ਅਟੈਕ ਆ ਸਕਦਾ ਹੈ ਪ੍ਰਧਾਨ ਜੀ ਸੁਬਾ ਤੋਂ ਬੋਲਣਾ ਬੰਦ ਕਰ ਚੁੱਕੇ ਜਿੰਨਾ ਚਿਰ ਪ੍ਰਸ਼ਾਸਨ ਸਾਡੇ ਆਗੂਆਂ ਨੂੰ ਛੱਡਦਾ ਨਹੀਂ ਸਾਡੇ ਆਗੂ ਜਿਹੜੇ ਸਾਡੇ ਕੋਲੇ ਇੱਥੇ ਪਹੁੰਚਦੇ ਨਹੀਂ ਢੱਲੇਵਾਲ ਪਿੰਡ ਦੇ ਵਿੱਚ ਜਿੱਥੇ ਅਸੀਂ ਮੋਰਚਾ ਜਮਾ ਚੁੱਕੇ ਹਾਂ ਉਹਨਾਂ ਚਿਰ ਪ੍ਰਧਾਨ ਜੀ ਪਾਣੀ ਨਹੀਂ ਦੇਣਗੇ ਤੇ ਜੇਕਰ ਕੋਈ ਵੀ ਅੰਗੇਲੀ ਹੁੰਦੀ ਹੈ ਪ੍ਰਧਾਨ ਜੀ ਸਿਹਤਪ੍ਰਦੀ ਤਸਦਾ ਜ਼ਿੰਮੇਵਾਰ ਪ੍ਰਸ਼ਾਸਨ ਪਟਿਆਲਾ ਪ੍ਰਸ਼ਾਸਨ ਹੈ ਪੰਜਾਬ ਸਰਕਾਰ ਸਰਕਾਰ ਨੇ ਸਾਡੀ ਮੰਗ ਤਾਂ ਕੀ ਮੰਨਣੀ ਸੀ ਉਸ ਬੰਦੇ ਨੂੰ ਇਸ ਸਥਿਤੀ ਦੇ ਵਿੱਚ ਆਏ ਧੱਕੇ ਦੇ ਨਾਲ ਧੂਕੇ ਲੈ ਜਾਣਾ ਕ੍ਰੀਸ ਕੇ ਲੈ ਜਾਣਾ ਵੀ ਜਿਵੇਂ ਕੋਈ ਬਹੁਤ ਵੱਡਾ ਇੱਕ ਗਨਾਹ ਕਰਤਾ ਹੁੰਦਾ ਕਿਸੇ ਬੰਦੇ ਨੇ ਜਾਂ ਕਿ ਜਲੰਧਰ ਦੇ ਹਸਪਤਾਲ ਤੇ ਸੜਤਾ ਲਾ ਜਾ ਕੇ ਉੱਥੇ ਨੇ ਕੋਈ ਹੋਵੇ ਕੇਅਰ ਨਹੀਂ ਕੀਤੀ ਉਹਨਾਂ ਦੀ ਫਿਰ ਦੂਜੀ ਗੱਲ ਦੇਖੋ ਸਰਕਾਰ ਦਾ ਰਵਈਆ ਆਮ ਲੋਕਾਂ ਨੂੰ ਚੱਕ ਕੇ ਨਾ ਜੇਲ੍ਹ ਦੇ ਵਿੱਚ ਤੁੰਨਤਾ ਸਾਡੇ ਆਗੂਆਂ ਨੂੰ ਵੀ ਪਤਾ ਨਹੀਂ ਕੀ ਗਨਾਹ ਕਰਤਾ ਇਹਨਾਂ ਲੋਕਾਂ ਨੇ ਵੀ ਇਹ ਮੰਗ ਕਿਉਂ ਮੰਗਦੇ ਨੇ ਵੀ ਸਰਕਾਰ ਆਵਾਜ਼ ਆਵੇ ਜੇ ਵੀ ਆ ਲੋਕ ਜਿਹੜੇ ਸਾਡੇ ਅੰਦਰ ਬੰਦ ਕੀਤੇ ਨੇ ਇਹਨਾਂ ਨੂੰ ਛੱਡੇ ਬਾਹਰ ਸਾਡੀ ਜਿਹੜੀ ਮੀਟਿੰਗ ਹੋਈ ਆ ਇਹ ਅੰਦਰ ਬਹਿ ਕੇ ਫੈਸਲਾ ਹੋ ਗਿਆ ਵੀ ਜਿਹੜੇ ਵੀ ਕਿਸਾਨ ਆਏ ਨੇ ਇਹ ਬਿਲਕੁਲ ਘਰ ਨੂੰ ਨਹੀਂ ਜਾਣਗੇ ਇਹ ਲੜਾਈ ਲੜਨਗੇ ਇੱਥੇ ਹੀ ਬੈਠ ਕੇ ਇੱਥੇ ਹੀ ਬੈਠ ਕੇ ਧਰਨਾ ਜਮਾਵਾਂਗੇ ਉਰੀ ਲੜਾਈ ਲੜਾਂਗੇ ਸਰਕਾਰ ਦੇ ਨਾਲ ਕਿਰੋ ਇੱਕ ਮਿੰਟ ਪਹਿਲਾਂ ਤਾਂ ਮੈਂ ਸਾਰੇ ਚੈਨਲਾਂ ਵਾਲਿਆਂ ਦਾ ਸਾਰੇ ਪੱਤਰਕਾਰਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਵੀ ਜਿਹੜੇ ਲੋਕਾਂ ਦੀ ਤਕਲੀਫ ਨੂੰ ਸੁਣਨ ਦੇ ਲਈ ਸਾਡੇ ਕੋਲੇ ਤੁਸੀਂ ਪਹੁੰਚਿਓ ਤੁਹਾਡਾ ਕੀ ਨਾਮ ਹੈ ਬਾਈ ਜੀ ਕਿੱਥੋਂ ਦੇ ਰਹਿਣ ਵਾਲੇ ਮੈਂ ਜ਼ਿਲ੍ਹਾ ਪ੍ਰਧਾਨ ਸੰਗਰੂਰ ਸਰਜੀਤ ਸਿੰਘ ਮੇਰਾ ਨਾਮ ਹੈ ਫਟੇਗੜ ਪਾਸੋਂ ਮੇਰਾ ਪਿੰਡ ਹੈ ਅੱਜ ਮੈਂ ਸਾਰੇ ਕਿਸਾਨਾਂ ਨੂੰ ਬੇਨਤੀ ਇਹ ਕਰਦਾ ਸਾਰੀ ਭਾਰਤ ਨੂੰ ਬੇਨਤੀ ਕਰਦਾ ਵੀ ਡੱਲੇਵਾਲ ਸਾਹਿਬ ਨੇ ਜਿਹੜਾ ਕਦਮ ਚੱਕਿਆ ᱛੀ ਉਹ ਲੋਕਾਂ ਦੀ ਤਕਲੀਫ ਨੂੰ ਦੇਖ ਕੇ ਚੱਕਿਆ ᱛੀ ਨਾ ਕਿ ਉਹ ਦਾ ਕੋਈ ਨਿੱਜੀ ਰੌਲਾ ᱛੀ ਪਰ ਸਮੇ ਦੀ ਸਰਕਾਰ ਨੂੰ ਨਹੀਂ ਹਾਜ਼ਮ ਹੋਈ ਜਿਹੜੀ ਮੰਗ ਉਹਨੇ ਰੱਖੀ ਸੀ ਪਰ ਸਰਕਾਰ ਨੇ ਵੱਡਾ ਧੋਖਾ ਕਰਿਆ ਜਿਹੜਾ ਸਾਡੇ ਨਾਲ ਸਾਨੂੰ ਨਹੀਂ ਸੀ ਇਸ ਗੱਲ ਬਾਰੇ ਸੋਚਿਆ ਕਦੇ ਵੀ ਸਰਕਾਰ ਸਾਡੇ ਨਾਲ ਇਹ ਕੁਝ ਵੀ ਕਰਦੀ ਹੈ ਜਿਹੜੇ ਜਿਹੜੇ ਭਰੋਸੇ ਦਿਵਾਉਂਦੀ ਸੀ ਸਾਨੂੰ ਵੀ ਇਹ ਗਰੀਬਾਂ ਦੀ ਸਰਕਾਰ ਬਣੀ ਹੈ ਬਹੁਤ ਲੋਕ ਜਿਹੜੇ ਗਰੀਬਤੇ ਦੇ ਵਿੱਚ ਆਏ ਨੇ ਉਹ ਗਰੀਬਾਂ ਦੀ ਤਕਲੀਫ ਨੂੰ ਸੁਣਨਗੇ ਅਸੀਂ ਉਹ ਸਰਕਾਰ ਤੇ ਵਿਸ਼ਵਾਸ ਕੀਤਾ ਇਸ ਚੀਜ਼ ਦਾ ਵੀ ਸਰਕਾਰ ਸਾਡੇ ਲਈ ਕੁਝ ਕਰੂਗੀ ਪਰ ਸਰਕਾਰ ਨੇ ਜਦੋਂ ਪ੍ਰਧਾਨ ਜੀ ਨੂੰ ਉੱਥੇ ਚੱਕਿਆ ਇੱਕ ਮਤਲਬ 100 ਦਿਨ ਤੋਂ ਵੱਧ ਦਿਨ ਹੋ ਚੱਲੇ ਤੇ ਤਕਰੀਬ 15 ਦਿਨ ਉੱਪਰ ਚਲੇ ਗਏ ਤੇ ਉਹਨਾਂ ਦੀ ਤਾਂ ਜਿਹੜੀ ਸਥਿਤੀ ਸੀ ਉਹ ਬਹੁਤ ਡਾਊਨ ਸੀ ਉਸ ਟਾਈਮ ਦੇ ਵਿੱਚ ਜਦੋਂ ਗਏ ਨੇ ਇੱਕ ਮਜਬੂਰੀ थी ਵੀ ਮੀਟਿੰਗ ਦੇ ਵਿੱਚ ਮੈਨੂੰ ਬੁਲਾਇਆ ਹੈ ਤਾਂ ਸਰਕਾਰ ਮੇਰੀ ਗੱਲ ਸੁਣਨ ਨੂੰ ਤਿਆਰ ਹੋਊਗੀ ਪਰ ਸਾਨੂੰ ਉਹਦੀ ਨੀਤੀ ਦਾ ਸਰਕਾਰ ਦਾ ਪਤਾ ਨਹੀਂ ਦੀ ਵੀ ਸਰਕਾਰ ਸਾਡੇ ਨਾਲ ਇਹ ਧੋਖਾ ਕਰੂਗੀ ਸਰਕਾਰ ਨੇ ਸਾਡੀ ਮੰਗ ਤਾਂ ਕੀ ਮੰਨਣੀ ਸੀ ਉਸ ਬੰਦੇ ਨੂੰ ਇਸ ਸਥਿਤੀ ਦੇ ਵਿੱਚ ਆਏ ਧੱਕੇ ਦੇ ਨਾਲ ਧੂਕੇ ਲੈ ਜਾਣਾ ਘੜੀਸ ਕੇ ਲੈ ਜਾਣਾ ਵੀ ਜਿਵੇਂ ਕੋਈ ਬਹੁਤ ਵੱਡਾ ਇੱਕੋ ਗਨਾਹ ਕਰਤਾ ਹੁੰਦਾ ਕਿਸੇ ਬੰਦੇ ਨੇ ਜਾਂ ਕਿ ਜਲੰਧਰ ਦੇ ਹਸਪਤਾਲ ਚ ਸੜਤਾ ਲਾ ਜਾ ਕੇ ਉੱਥੇ ਨੇ ਕੋਈ ਹੋਏ ਕੇਅਰ ਨਹੀਂ ਕੀਤੀ ਉੱਥੇ ਉਹਨਾਂ ਦੀ ਉਦੋਂ ਬਾਅਦ ਦੇ ਵਿੱਚ ਉਹਨਾਂ ਨੂੰ ਚੱਕ ਕੇ ਇੱਥੇ ਪਟਿਆਲੇ ਲਾ ਕੇ ਫਿਰ ਦੂਜੀ ਗੱਲ ਦੇਖੋ ਸਰਕਾਰ ਦਾ ਰਵਈਆ ਆਮ ਲੋਕਾਂ ਨੂੰ ਚੱਕ ਗਏ ਨਾ ਜੇਲ੍ਹ ਦੇ ਵਿੱਚ ਤੁੰਨਤਾ ਸਾਡੇ ਆਗੂਆਂ ਨੂੰ ਵੀ ਪਤਾ ਨਹੀਂ ਕੀ ਗਨਾਹ ਕਰਤਾ ਇਹਨਾਂ ਲੋਕਾਂ ਨੇ ਵੀ ਇਹ ਮੰਗ ਕਿਉਂ ਮੰਗਦੇ ਨੇ ਪਰ ਅਸੀਂ ਇੱਥੇ ਬੇਨਤੀ ਕਰਦੇ ਆਂ ਸਰਕਾਰ ਨੂੰ ਵੀ ਠੀਕ ਹੈ ਵੀ ਇਹ ਰਵਈਆ ਸਾਡੇ ਉੱਤੇ ਅੰਗਰੇਜ਼ਾਂ ਨੇ ਵੀ ਕੀਤਾ ਸੀ ਇਹਨਾਂ ਨੂੰ ਇੱਧਰ ਸੋਚ ਲੈਣਾ ਚਾਹੀਦਾ ਇਹ ਸਭ ਕੁ ਨੂੰ ਸਮਝ ਲੈਣਾ ਚਾਹੀਦਾ ਹੈ ਵੀ ਉਹ ਲੋਕਾਂ ਨੇ ਜਿਹੜਿਆਂ ਨੇ ਕਿਹਾ ਸੀ ਵੀ ਅਸੀਂ ਲਾਠੀ ਦੇ ਨਾਲ ਭਾਰ ਦੇ ਲੋਕਾਂ ਨੂੰ ਦਬਾ ਲਾਂਗੇ ਮੰਗਦੇ ਹੱਕ ਹੱਕ ਮੰਗਦੇ ਦੇ ਭਾਰ ਦੇ ਲੋਕ ਪਰ ਸਮੇਂ ਦੀ ਸਰਕਾਰ ਨੇ ਦਵਾ ਦਿੱਤਾ ਜ਼ਰੂਰ ਤੀ ਅੰਗਰੇਜ਼ਾਂ ਵਾਲੀ ਨੇ ਪਰ ਲੋਕਾਂ ਨੇ ਉਸ ਨੂੰ ਨਹੀਂ ਬਰਦਾਸ਼ਤ ਕੀਤਾ ਉਹਨਾਂ ਲੋਕਾਂ ਹਾਂਜੀ ਅਗਲੀ ਕਾਰਵਾਈ ਕੀ ਹੋਏਗੀ ਅਗਲੀ ਕਾਰਵਾਈ ਦੀ ਗੱਲ ਕਰਾਂਗੇ ਵੀ ਬਰਦਾਸ਼ਤ ਨਹੀਂ ਕੀਤਾ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਸਰਕਾਰ ਆਵਾਜ਼ ਆਵੇ ਜੇ ਵੀ ਆ ਲੋਕ ਜਿਹੜੇ ਸਾਡੇ ਅੰਦਰ ਬੰਦ ਕੀਤੇ ਨੇ ਇਹਨਾਂ ਨੂੰ ਛੱਡੇ ਬਾਹਰ ਅਸੀਂ ਅਗਲੀ ਜਿਹੜੀ ਗੱਲ ਹੈ ਜਿਹੜੀ ਅਗਲੀ ਗੱਲ ਦੀ ਗੱਲ ਕਰਦੇ ਹਾਂ ਅਸੀਂ ਅੱਜ ਇਸ ਗੱਲ ਦੇ ਉੱਤੇ ਸਾਡੀ ਜਿਹੜੀ ਮੀਟਿੰਗ ਹੋਈ ਹੈ ਇਹ ਅੰਦਰ ਬੈਠ ਕੇ ਫੈਸਲਾ ਹੋ ਗਿਆ ਵੀ ਜਿਹੜੇ ਵੀ ਕਿਸਾਨ ਆਏ ਨੇ ਇਹ ਬਿਲਕੁਲ ਘਰੋਂ ਨਹੀਂ ਜਾਣਗੇ ਇਹ ਲੜਾਈ ਲੜਨਗੇ ਇੱਥੇ ਹੀ ਬੈਠ ਕੇ ਇੱਥੇ ਹੀ ਬੈਠ ਕੇ ਧਰਨਾ ਜਮਾਵਾਂਗੇ ਉਰੀ ਲੜਾਈ ਲੜਾਂਗੇ ਸਰਕਾਰ ਦੇ ਨਾਲ ਅਸੀਂ ਸਰਕਾਰ ਨੂੰ ਇਹ ਗੱਲ ਕਹਿੰਦੇ ਆ ਅੱਜ ਦੀ ਜਿਹੜੀ ਸਾਡੀ ਗੱਲ ਹੈ ਵੀ ਜਿਹੜੇ ਸਾਡੇ ਅੰਦਰ ਚੱਕੇ ਨੇ ਆਗੂ ਉਹਨਾਂ ਨੂੰ ਸਾਰਿਆਂ ਨੂੰ ਰਿਹਾਈ ਕਰਨ ਸਾਡੀ ਅੱਜ ਦੀ ਜਿਹੜੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਇਹ ਰਿਹਾਈ ਦਾ ਹੋਇਆ ਵੀ ਜਿਹੜੇ ਸਾਡੇ ਆਗੂ ਨੂੰ ਚੱਕਿਆ ਹੈ ਸਰਕਾਰ ਉਹਨਾਂ ਨੂੰ ਰਿਹਾਈ ਕਰੇ ਤੇ ਉਹ ਅੱਗੇ ਸੋਚਾਂਗੇ ਜਿਹੜੀ ਅਗਲੀ ਗੱਲ ਹੋਊਗੀ ਜਦੋਂ ਸਾਡੇ ਬਾਹਰ ਆਉਣਗੇ ਹਿੰ ਤੱਕ ਮੋਰਚਾ ਚੱਲੇਗਾ ਇੱਥੇ ਜੀ ਇਹ ਮੋਰਚਾ ਚੱਲੂਗਾ ਜੀ ਐਵੇਂ ਚੱਕਰ ਇਥੇ ਮੋਰਚਾ ਚੱਲਦਾ ਰਹੂਗਾ ਜਦੋਂ ਤੱਕ ਸਰਕਾਰ ਉਹਨਾਂ ਨੂੰ ਰਿਹਾਈ ਨਹੀਂ ਦਿੰਦੀ ਇਹ ਮੋਰਚਾ ਨਹੀਂ ਉਰੋਠੂਗਾ ਮੋਰਚਾ ਉਵੇਂ ਹੀ ਚੱਲਦਾ ਰਹੂਗਾ ਜਦ ਸਾਡੇ ਆਗੂ ਬਾਹਰ ਆਉਂਦੇ ਨੇ ਉਹ ਅੱਗੇ ਸਰਕਾਰ ਨਾਲ ਗੱਲਬਾਤ ਕਰਨਗੇ ਉਹ ਅੱਗੇ ਕੱਲ ਕੀ ਕਰਦੇ ਨੇ ਉਹ ਉਹਦੇ ਵਿੱਚੋਂ ਬਾਅਦ ਸਾਨੂੰ ਪਤਾ ਲੱਗਣਾ ਹੈ ਪਰ ਅੱਜ ਦੀ ਗੱਲ ਇਹੀ ਹੈ ਵੀ ਅਸੀਂ ਆਗੂਆਂ ਨੂੰ ਰਿਹਾਈ ਕਰਾਉਣਾ ਹੈ ਸਰਕਾਰ ਉਹਨਾਂ ਨੂੰ ਆਗੂਆਂ ਨੂੰ ਰਿਹਾਈ ਕਰੇ ਤਾਂ ਅਸੀਂ ਇਸ ਧਰਨੇ ਨੂੰ ਚੱਕਾਂਗੇ ਨਹੀਂ ਧਰਨਾ ਨਹੀਂ ਚੱਕਾਂਗੇ ਸਕੈਮ ਨੇ ਵੀ ਰੱਖੀ ਅੱਗੇ ਤਰੀਕ ਉਹਨਾਂ ਨੇ ਇਕੱਠੇ ਹੋਣਾ ਚਲੋ ਦੇਖੋ ਉਹਨਾਂ ਦੇ ਨਾਲ ਅਸੀਂ ਸਹਿਮਤਾਂ ਜਿਹੜੀ ਉਹ ਤਰੀਕਾ ਰੱਖ ਦਿੰਦੇ ਨੇ ਅਸੀਂ ਉਹਨਾਂ ਦੇ ਵਿੱਚ ਵੀ ਯੋਗਦਾਨ ਪਾਵਾਂਗੇ ਉਹ ਸਾਡਾ ਮੋਰਚਾ ਇਕੱਠਾ ਹੈ ਕੋਈ ਅਸੀਂ ਬੱਕਰੀ ਨਹੀਂ ਹੈਗੇ ਸੱਤ ਹੋ ਕਿਸੇ ਗੱਲ ਦੇ ਉੱਤੇ ਜਾਂ ਅਸੀਂ ਉਹਨਾਂ ਤੋਂ ਬੱਕਰੀ ਨਹੀਂ ਹੈਗੇ ਹਾਂ ਜੀ ਹਾਂ ਸਾਰੀਆਂ ਜਿਹੜੇ ਉਹਨਾਂ ਦੀਆਂ ਮੰਗਾਂ ਜਿਵੇਂ ਤਾਂ ਉਹਨਾਂ ਦੇ ਫੈਸਲੇ ਅਸੀਂ ਉਸ ਫੈਸਲੇ ਦੇ ਉੱਤੇ ਫੁੱਲ ਚਾੜਾਂਗੇ ਥੋੜੋ ਹੋ ਸਕਦਾ ਵੀ ਅਸੀਂ ਉਹਨਾਂ ਦੇ ਫੈਸਲੇ ਨੂੰ ਨਾ ਮੰਨੀਏ ਪਿੰਡ ਵਿੱਚ ਬੈਠ ਕੇ ਪ੍ਰੈਸ਼ਰ ਕਿਵੇਂ ਕ੍ਰੀਏਟ ਕਰੋਗੇ ਤੁਸੀਂ ਗ੍ਰੇਡ ਤਾਂ ਜੇ ਆਪੇ ਹੋਣਾ ਸਰਕਾਰ ਕੋਈ ਇਸ ਤਰ੍ਹਾਂ ਦੀ ਕੀ ਗੱਲ ਨੂੰ ਸਮਝੀ ਉਹਨੇ ਅੱਜ ਸਰਕਾਰ ਨੇ ਸਾਰੇ ਇੱਥੇ ਪਿੰਡ ਨੂੰ ਘੇਰਾ ਪਾਰ ਕੇ ਉਹ ਸਰਕਾਰ ਕੋਈ ਬੌਲੀ ਕੰਪਨੀ ਥੋੜੇ ਵੀ ਉਹਨਾਂ ਨੂੰ ਪਤਾ ਨਹੀਂ ਵਿੱਤ ਕੀ ਕੀ ਹੋ ਰਿਹਾ। ਸਕਦਾ ਤੁਹਾਨੂੰ ਇੱਥੇ ਵੀ ਮੋਰਚਾ ਨਾ ਜਿਹੜਾ ਲਾਉਂਦੇ ਨੂੰ ਉਹ ਅਗਲਾ ਜਿਹੜਾ ਮੋਰਚਾ ਉਹਨਾਂ ਦਾ ਚਕਾਉਣ ਵਾਲੀ ਗੱਲ ਹੈ ਜਾਂ ਕਿਵੇਂ ਕਰਨ ਵਾਲੀ ਹੈ ਉਸ ਨੂੰ ਅਸੀਂ ਸਮਝਦੇ ਹਾਂ ਗੱਲ ਨੂੰ ਵੀ ਇੱਥੋਂ ਮੋਰਚਾ ਚਕਾ ਸਕਦੀ ਹੈ ਜੇ ਮੋਰਚਾ ਚਕਾਉਗੀ ਸਾਨੂੰ ਐ ਨਹੀਂ ਵੈਸੇ ਤੁਹਾਨੂੰ ਘਰ ਨੂੰ ਤੋੜ ਦੂਗੀ ਅਸੀਂ ਜਿੱਥੇ ਵੀ ਸਾਨੂੰ ਲਿਜਾਣਾ ਲੈ ਜੂਗੀ ਸਰਕਾਰ ਅਸੀਂ মিডিਆ ਜ਼ਰੀਏ ਪੂਰੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹ ਕਿ 150 ਘੰਟੇ ਤੋਂ ਉੱਪਰ ਹੋ ਗਿਆ ਕਿ ਪ੍ਰਧਾਨ ਜੀ ਨੇ ਪਾਣੀ ਵੀ ਛੱਡ ਦਿੱਤਾ ਹੈ ਡਾਕਟਰਾਂ ਦਾ ਇਹ ਕਹਿਣਾ ਕਿ ਕਿਸੇ ਵੀ ਟਾਈਮ ਸਾਈਲੈਂਟ ਅਟੈਕ ਆ ਸਕਦਾ ਹੈ ਪ੍ਰਧਾਨ ਜੀ ਸਵੇਰ ਤੋਂ ਬੋਲਣਾ ਬੰਦ ਕਰ ਚੁੱਕੇ ਉਹ ਉਹਨਾਂ ਚਿਰ ਪਾਣੀ ਨਹੀਂ ਪੀਣਗੇ ਜਿੰਨਾ ਚਿਰ ਸਾਡੀ ਜਿਹੜੇ ਆਗੂ ਨੇ ਪੰਜਾਬ ਲੈਵਲ ਦੇ ਨੇ ਜਿੰਨਾ ਲੈਵਲ ਦੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੰਦ ਨੇ ਜਿੰਨਾ ਚਿਰ ਪ੍ਰਸ਼ਾਸਨ ਸਾਡੇ ਆਗੂਆਂ ਨੂੰ ਛੱਡਦਾ ਨਹੀਂ ਸਾਡੇ ਆਗੂ ਜਿਹੜੇ ਸਾਡੇ ਕੋਲੇ ਇੱਥੇ ਪਹੁੰਚਦੇ ਨਹੀਂ ਢੱਲੇਵਾਲ ਪਿੰਡ ਦੇ ਵਿੱਚ ਜਿੱਥੇ ਅਸੀਂ ਮੋਰਚਾ ਜਮਾ ਚੁੱਕੇ ਹਾਂ ਉਹਨਾਂ ਚਿਰ ਪ੍ਰਧਾਨ ਜੀ ਪਾਣੀ ਨਹੀਂ ਪੀਣਗੇ ਤੇ ਜੇਕਰ ਕੋਈ ਵੀ ਅਨਗੇਲੀ ਹੁੰਦੀ ਹੈ ਪ੍ਰਧਾਨ ਜੀ ਸਿਹਤਪ੍ਰਤੀ ਤਾਂ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਪਟਿਆਲਾ ਪ੍ਰਸ਼ਾਸਨ ਹੈ ਪੰਜਾਬ ਸਰਕਾਰ ਜਿਨ੍ਹਾਂ ਨੇ ਨਜਾਇਜ਼ ਸਾਡੇ ਕਿਸਾਨਾਂ ਨੂੰ ਸਾਡੇ ਆਗੂਆਂ ਨੂੰ ਪੰਜਾਂ ਦਿਨਾਂ ਤੋਂ ਲਗਾਤਾਰ ਜਿਲ੍ਹਾ ਵੱਖ-ਵੱਖ ਜਿਲ੍ਹਿਆਂ ਦੇ ਵਿੱਚ ਬੰਦ ਕੀਤਾ ਹੋਇਆ ਤੇ ਅੱਜ ਵੀ ਸਾਡੇ ਜਿਹੜੇ ਆਗੂ ਹੈ तकरीबन 50 60 ਆਗੂ ਜਿਹੜੇ ਵੱਖ-ਵੱਖ ਜਿਲ੍ਹਿਆਂ ਦੇ ਵਿੱਚ ਬੰਦ ਤੇ ਸਭ ਤੋਂ ਚਿੰਤਾ ਦੀ ਗੱਲ ਇਹ ਹੈ ਕਿ ਇਸ ਟਾਈਮ ਪ੍ਰਧਾਨ ਜੀ ਨੂੰ 100 15 16 ਘੰਟੇ ਹੋ ਗਏ ਜਿਹੜਾ ਪਾਣੀ ਬੰਦ ਕਰ ਚੁੱਕੇ ਆਪਦੇ ਬੋਲੇ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਗਿਆ ਕਿ ਜਿਸਨੂੰ ਦਿੱਲੀ ਵਾਲਾ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਉਹ ਆਪਦੀ ਮਰਜ਼ੀ ਨਾਲ ਹਸਪਤਾਲ ਚ ਨਹੀਂ ਦੇਖੋ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਮਹਾਲੀ ਤੋਂ ਤਰੀਕ ਤੋਂ ਆ ਰਹੇ ਨੂੰ ਗ੍ਰਿਫਤਾਰ ਤਾਂ ਕੀਤਾ ਸੀ ਨਾ ਦੇਖੋ ਇਹ ਤਾਂ ਬਿਆਨਬਾਜ਼ੀਆ ਦੇ ਰਹੇ ਆ ਇੱਕ ਲੋਕਾਂ ਨੂੰ ਪਰਮਾਉਣ ਦੀ ਖਾਤਰ ਬਿਆਨ ਦੇ ਰਹੇ ਆ ਤੇ ਫਿਰ ਅਸੀਂ ਤਾਂ ਇਹ ਗੱਲ ਨਹੀਂ ਕਹੀ ਸੀ ਕਿ ਸਾਡਾ ਮੋਰਚਾ ਪਟੋ ਦੇਵ ਸਿੰਘ ਧਾਲੀਵਾਲ ਵੀ ਇਹ ਕਹਿੰਦੇ ਆ ਕਿ ਇਹ ਮੋਰਚਾ ਅਸੀਂ ਨਹੀਂ ਮੀਟਿੰਗ ਸੀ ਕੇਂਦਰ ਦੇ ਅਧਿਕਾਰੀਆਂ ਨਾਲ ਅਸੀਂ ਕੋਈ ਗੱਲ ਨਹੀਂ ਕੀਤੀ ਉਹ ਕੇਂਦਰ ਨਾਲ ਆ ਗੁਣ ਨੇ ਕਿਹਾ ਸੀ ਕਿ ਸਾਨੂੰ ਮੀਟਿੰਗ ਤੇ ਆਨੂੰ ਗ੍ਰਫਤਾਰ ਕੀਤਾ ਉਹ ਕਹਿੰਦੇ ਪੰਜਾਬ ਸਰਕਾਰ ਨਾਲ ਤਾਂ ਮੀਟਿੰਗ ਨਹੀਂ ਸੀ ਮੀਟਿੰਗ ਤਾਂ ਕੇਂਦਰ ਨਾਲ ਸੀ ਸਾਡਾ ਤਾਂ ਮੀਟਿੰਗ 'ਚ ਰੋਲ ਹੀ ਕੋਈ ਨਹੀਂ ਗ੍ਰਫਤਾਰ ਤਾਂ ਪੰਜਾਬ ਅਧਿਕਾਰੀਆਂ ਨੇ ਕੀਤਾ ਨਾ ਪ੍ਰਸ਼ਾਸਨ ਪਿਆ ਪੁਲਿਸ ਨੇ ਕੀਤਾ ਪੰਜਾਬ ਪੁਲਿਸ ਨੇ ਹੀ ਸਾਡਾ ਜਿਹੜਾ ਮੋਰਚਾ ਖੇਰੂ ਖੁਰ ਕੀਤਾ ਪੰਜਾਬ ਦੇ ਮੰਤਰੀਆਂ ਦੇ ਘਰੋਂ ਸਾਡੇ ਕਿਸਾਨਾਂ ਦੇ ਟਰਾਲੇ ਮਿਲੇ ਨੇ ਪੂਰੇ ਪੂਰੇ ਜਿਹੜੇ ਸਿਰ ਕੱਢਵੇ ਲੀਡਰ ਨੇ ਉਹਨਾਂ ਦੇ ਘਰੋਂ ਸਾਲੇ ਟਰਾਲੇ ਮਿਲਦੇ ਨੇ ਜਿਹੜੇ ਕਿਸਾਨ ਰਹਾ ਕਰਤੇ ਤੁਸੀਂ ਸੰਤੁਸ਼ਟ ਨਹੀਂ ਹਜੇ ਫਿਰ ਦੇਖੋ ਅਸੀਂ ਅਸੀਂ ਗੁਨਾਹ ਕੀ ਕੀਤਾ ਅਸੀਂ ਆਪ ਦਾ ਪ੍ਰੋਟੈਸਟ ਕਰ ਰਹੇ ਆ ਅਸੀਂ ਇੱਥੇ ਪ੍ਰੋਟੈਸਟ ਕਰ ਰਹੇ ਸਾਨੂੰ ਇੱਥੇ ਪ੍ਰੋਸੈਸਿੰਗ ਕਰੂਗਾ ਅਸੀਂ ਆਪਦਾ ਪ੍ਰੋਟੈਸਟ ਕਰ ਰਹੇ ਸੀ ਪਰ ਸਾਡੇ ਪ੍ਰਧਾਨ ਜੀ ਨੂੰ ਗ੍ਰਿਫਤਾਰ ਕੀਤਾ ਸੀ ਅਸੀਂ ਮੋਰਚੇ ਦੇ ਵਿੱਚ ਬੈਠੇ ਸਾਨੂੰ ਚੱਕ ਕੇ ਲੈ ਗਏ ਵੱਖ-ਵੱਖ ਜ਼ਿਲਾਂ ਦੇ ਵਿੱਚ ਤੇ ਹੁਣ ਸਾਡੇ ਜਿਹੜੇ ਆਗੂ ਫੜੇ ਹੋਏ ਨੇ ਸਾਡਾ ਛਡਾਉਣ ਦਾ ਅਧਿਕਾਰ ਉਹਨਾਂ ਨੂੰ ਅਸੀਂ ਛਡਾਵਾਂਗੇ ਇਸ ਕਰਕੇ ਪ੍ਰਧਾਨ ਜੀ ਨੇ ਪਾਣੀ ਛੱਡਿਆ ਹੋਇਆ ਠੀਕ ਹੈ ਠੀਕ ਹੈ ਮਾਜੀਬ